Pind Diyan Galiyan ਮੈਂ ਚੈਨਲ ਜਿਹੜਾ ਇਹ ਸ਼ੁਰੂ ਕਰਿਆ, ਸਿਰਫ ਸੱਭਿਆਚਾਰਕ ਵਾਸਤੇ ਕਰਿਆ। ਇਸ ਬਰੋਟੀ ਦਾ ਇਤਿਹਾਸ ਤੁਹਾਨੂੰ ਦਿਖਾ ਰਿਹਾ, ਜਿਹੜਾ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਮੇਰਾ ਖਿਆਲ ਹੈ ਵੀ ਇਹ ਇੱਕ ਵਾਰੀ ਪੇਪਰ 'ਚ ਵੀ ਪਹਿਲਾਂ ਵੀ ਆ ਲਿਆ, ਜਿਹੜਾ ਇੰਟਰਵਿਊ ਦੇ ਵਿੱਚ ਵੀ ਆਇਆ, ਇਹਦਾ ਇਹਦਾ ਖੇਤਰਫਲ ਕਿੰਨਾ ਹੈ। ਇਹਦਾ ਖੇਤਰਫਲ ਕਿਸੇ ਨੇ ਨਾਪਿਆ ਨਹੀਂ। ਇਹਦਾ ਖੇਤਰਫਲ ਹੈ ਜਿਹੜਾ ਉਹ ਅੰਦਾਜ਼ਨ ਚਾਰ ਪੰਜ ਏਕੜ ਹੈ। ਸਵਾਗਤ ਹੈ YouTube channel Mere Pind Diyan Galiyan। ਇਤਿਹਾਸ ਹੈ ਇਸ ਬਰੋਟੀ ਦਾ, ਜਿਹਦਾ ਖੇਤਰਫਲ ਲਗਭਗ ਚਾਰ ਪੰਜ ਏਕੜ ਕਹਿ ਲਓ ਜਾਂ ਚਾਰ ਪੰਜ ਕਿੱਲੇ ਇਹਦਾ ਖੇਤਰਫਲ ਹੈ। ਇਹਦੇ ਵਿੱਚ ਇੱਕ ਇਤਿਹਾਸਕ ਜਿਹੜਾ ਇਹਨਾਂ ਬਣਿਆ ਹੋਇਆ ਮੰਦਿਰ ਵੀ ਬਣਿਆ ਹੋਇਆ। ਇੱਧਰ ਪੁਰਾਣਾ ਜਿਹੜਾ ਕੋਈ ਇੱਥੇ ਮਹੰਤ ਰਹਿੰਦਾ ਸੀ, ਉਹਨਾਂ ਦੀ ਵੀ ਸਮਾਧੀ ਬਣੀ ਹੋਈ ਹੈ। ਸੋ ਐਸ ਬਰੋਟੀ ਦਾ ਪੂਰੇ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਸਭ ਤੋਂ ਵੱਡਾ ਖੇਤਰਫਲ ਇਸ ਬਰੋਟੀ ਦਾ ਹੈ, ਜਿਹਦੇ ਇੱਥੇ ਸੇਵਾਦਾਰ ਮਹੰਤ ਜੀ ਬੈਠੇ ਨੇ, ਪਿੰਡ ਦੇ ਵੀ ਦੋ ਬੰਦੇ ਬੈਠੇ ਨੇ। ਤੇ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵੀ ਸੁਣਿਆ ਹੈ ਬਾਬ ਮਹੰਤ ਜੀ ਤੋਂ ਵੀ ਇਹਦਾ ਖੇਤਰਫਲ ਜਿਹੜਾ ਹੈ ਕੋਈ ਨਾਪਦਾ, ਕਦੇ ਘੱਟ ਜਾਂਦਾ, ਕਦੇ ਵੱਧ ਜਾਂਦਾ। ਸੋ ਪੂਰਾ ਖੇਤਰਫਲ ਇਹਦਾ ਲਗਭਗ ਅੰਦਾਜ਼ਨ ਜਿਹੜਾ ਹੈਗਾ ਉਹ ਪਿੰਡ ਦੇ ਕਹਿਣ ਮੁਤਾਬਕ ਵੀ ਇਹ ਚਾਰ ਪੰਜ ਪੰਜ ਏਕੜ ਦੇ ਵਿੱਚ ਫੈਲਿਆ ਹੋਇਆ। ਜਿਨ੍ਹਾਂ ਦਾ ਇਹ ਖੇਤ ਜ਼ਮੀਨ ਇਹਦੇ ਆਲੇ ਚਾਰ ਚੁਫੇਰੇ ਲੱਗ ਰਹੀ ਹੈ, ਉਹ ਇਹਨੂੰ ਕੋਈ ਕੱਟਦਾ ਨਹੀਂ, ਉਹ ਆਪਣਾ ਖੇਤ ਪਿੱਛੇ ਹਟਾ ਲੈਂਦਾ। ਪਿੰਡ ਦੀ ਸਹਿਮਤੀ ਹੈ ਜਾਂ ਕੋਈ ਪੰਚਾਇਤ ਦੀ ਸਹਿਮਤੀ ਹੋਏਗੀ। ਸੋ ਮੈਂ ਬੇਨਤੀ ਕਰਦਾ, ਸਾਡੇ ਪਿੰਡ ਦੀਆਂ ਗਲੀਆਂ ਮੈਂ ਚੈਨਲ ਜਿਹੜਾ ਇਹ ਸ਼ੁਰੂ ਕਰਿਆ, ਸਿਰਫ ਸੱਭਿਆਚਾਰਕ ਵਾਸਤੇ ਕਰਿਆ। ਇਸ ਬਰੋਟੀ ਦਾ ਇਤਿਹਾਸ ਤੁਹਾਨੂੰ ਦਿਖਾ ਰਿਹਾ, ਜਿਹੜਾ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਮੇਰਾ ਖਿਆਲ ਹੈ ਵੀ ਇਹ ਇੱਕ ਵਾਰੀ ਪੇਪਰ 'ਚ ਵੀ ਪਹਿਲਾਂ ਵੀ ਆ ਲਿਆ, ਜਿਹੜਾ ਇੰਟਰਵਿਊ ਦੇ ਵਿੱਚ ਵੀ ਆਇਆ, ਇਹਦਾ ਇਹਦਾ ਖੇਤਰਫਲ ਕਿੰਨਾ ਹੈ। ਇਹਦਾ ਖੇਤਰਫਲ ਕਿਸੇ ਨੇ ਨਾਪਿਆ ਨਹੀਂ। ਇਹਦਾ ਖੇਤਰਫਲ ਹੈ ਜਿਹੜਾ ਉਹ ਅੰਦਾਜ਼ਨ ਚਾਰ ਪੰਜ ਏਕੜ ਹੈ। ਨਾ ਹੀ ਇਸ ਦਾ ਇਹ ਪਤਾ ਵੀ ਇਹਦਾ ਖੇਤਰਫਲ ਜਿਹੜਾ ਇਹਦਾ ਉਹ ਹੈਗਾ ਮੁੱਢ ਜਿਹੜਾ ਹੁੰਦਾ, ਤਣਾ ਹੁੰਦਾ, ਮੇਨ ਤਣਾ ਜਿਹੜਾ ਹੁੰਦਾ, ਜਿਹਨੂੰ ਮੇਨ ਦਰਖਤ ਕਹਿੰਦੇ ਨੇ, ਸ਼ੁਰੂ ਕਿੱਥੋਂ ਹੋਇਆ ਉਹਦਾ ਵੀ ਨਹੀਂ ਪਤਾ ਚੱਲਦਾ। ਇਹ ਦੂਰ ਤੱਕ ਫੈਲਿਆ ਹੋਇਆ, ਇਹਦੀਆਂ ਜੜ੍ਹਾਂ ਕਹਿ ਲਓ ਜਾਂ ਇਹਦੇ ਤਣੇ ਕਹਿ ਲਓ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਸੋ ਬੇ- ਬੇਨਤੀ ਹੈ, ਇਸ ਇਤਿਹਾਸ ਨੂੰ ਮੈਂ ਬਹੁਤ ਦੂਰ ਤੋਂ ਜਾ ਕੇ ਲੱਭਿਆ। ਬਰੋਟਾ ਦਰਖਤ ਹੈ, ਬਹੁਤ ਵੱਡਾ ਦਰਖਤ ਹੈ ਇਸ ਇਹਦਾ। ਮੇਰਾ ਖਿਆਲ ਜੇ ਮੈਂ ਸਾਰੇ ਪਾਸੇ ਨੂੰ ਘੁੰਮਾਂ ਤਾਂ ਬੜਾ ਟਾਈਮ ਲੱਗ ਜਾਏਗਾ, ਬੜਾ ਟਾਈਮ ਲੱਗੇਗਾ। ਬੜਾ ਇਹਦਾ ਇਤਿਹਾਸ ਹੈ। ਲੋਕ ਲੋਕ ਬੜੀ ਇੱਥੇ ਸ਼ਰਧਾ ਤੇ ਸ਼ਰਧਾ ਨਾਲ ਇੱਥੇ ਆਉਂਦੇ ਨੇ। ਇਹ ਪੁਰਾਣੇ ਮਹੰਤ ਦੀ ਸਮਾਧ ਹੈ, ਕਿਸੇ ਪੁਰਾਣਾ ਜਿਹੜਾ ਪ- ਪੁਰਾਣਾ ਮਹੰਤ ਦੀ ਸੀ ਸਮਾਧ ਹੈ ਉਹਨਾਂ ਦੀ। ਖੇਤਰਫਲ ਬਹੁਤ ਵੱਡਾ ਹੈ। ਘੁੰਮ ਕੇ ਮੈਨੂੰ ਲੱਗਦਾ ਵੀ ਕਾਫੀ ਦੇਰ ਮੈਨੂੰ ਲੱਗ ਜਾਣੀ ਹੈ। ਇਹ ਬਰੋਟਾ ਹੈ, ਬਰੋਟੀ ਕਹਿ ਦਿੰਦੇ ਆ ਇਹਦਾ। ਇਹ ਇਹ ਪਟਿਆਲਾ ਪਟਿਆਲੇ ਰਾਜਪੁਰੇ ਤੋਂ ਜਦੋਂ ਸਰਹੰਦ ਨੂੰ ਜਾਂਦੇ ਆ, ਸ਼ੇਰ ਸਾਹਿਬ ਸੂਰੀ ਮਾਰਗ ਹੈ ਜਿਹੜਾ, ਉਸ ਤੇ ਇੱਕ ਆਪਣਾ ਸਟਾਪੇਜ ਆਉਂਦਾ ਬਸੰਤਪੁਰਾ। ਬਸੰਤਪੁਰੇ ਤੋਂ ਰਾਈਟ ਹੋ ਜਾਂਦਾ ਹੈ ਸੈਮਨਜਾਰਾ। ਸੈਮਨਜਾਰੇ ਤੋਂ ਇਹ ਇੱਕ ਕਿਲੋਮੀਟਰ ਡੇਢ ਕਿਲੋਮੀਟਰ ਗਾਹਾਂ ਹੈਗੀ ਹੈ ਇਹ ਜਗ੍ਹਾ। ਚੋਲਟੀ ਖੇੜੀ ਪਿੰਡ ਪੈ ਜਾਂਦਾ ਮੇਰਾ ਖਿਆਲ ਹੈ, ਪ- ਇਹ ਨਾਂ ਇਹਦਾ ਪਿੰਡ ਦਾ ਚੋਲਟੀ ਖੇੜੀ ਹੈ। ਕੋਈ ਇਹਦਾ ਪਤਾ ਨਹੀਂ ਲੱਗ ਰਿਹਾ ਵੀ ਇਹਦਾ ਇਹਦਾ ਤਣਾ ਕਿਹੜਾ, ਇਹਦੀ ਮੁੱਢ ਕਿਹੜਾ। ਸਾਰਾ ਇਤਿਹਾਸ ਇੱਥੇ ਬੜੀ ਦੇਰ ਲੱਗ ਜਾਣੀ ਹੈ ਮੈਨੂੰ ਘੁੰਮਦੇ ਘੁਮਾਉਂਦੇ ਨੂੰ। ਸੋ ਮੇਰੀ ਬੇਨਤੀ ਹੈ, ਮੈਂ ਤੁਹਾਨੂੰ ਦਿਖਾ ਤਾਂ ਰਿਹਾ, ਸਾਰੇ ਬੱਚੇ ਇਹ ਇਤਿਹਾਸ ਨੂੰ ਸ਼ੇਅਰ ਕਰੋ। ਦੇਖੋ, ਇਹਦਾ ਕੋਈ ਪਤਾ ਨਹੀਂ ਵੀ ਇਹ ਕਿੱਥੇ ਤੱਕ ਦੇ। ਮੋਰ ਹੈ ਇੱਥੇ ਬਹੁਤ ਵੱਡੇ ਵੱਡੇ, ਮੋ- ਵਧੀਆ ਮੋਰ ਹੈ। ਜਿੰਨਾ ਵੱਧਦਾ ਇਹ ਉਨਾ ਲੋਕ ਪਿੱਛੇ ਹਟ ਜਾਂਦੇ ਨੇ, ਖੇਤ ਵਾਲੇ ਜ਼ਿਮੀਂਦਾਰ ਉਹ ਆਪੇ ਪਿੱਛੇ ਹਟ ਜਾਂਦੇ ਨੇ। ਸੋ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਮੈਂ ਹੁਣ ਜਾਣਾ ਕਿੱਧਰ ਨੂੰ ਹੈ। ਇਹਦਾ ਖੇਤਰਫਲ ਐਡਾ ਵੱਡਾ ਹੈ। ਸੋ ਆ ਮੋਰ ਬੈਠੇ ਨੇ ਸਾਹਮਣੇ, ਵਿੱਚ ਬੈਠੇ ਨੇ ਮੋਰ। ਮੋਰਾਂ ਦੇ ਕੋਲਾਂ ਚੂਗ ਰਹੀਆਂ ਨੇ। ਦਰਖਤ ਦਾ ਕੋਈ ਪਤਾ ਨਹੀਂ, ਬਰੋਟੇ ਦਾ ਕੋਈ ਪਤਾ ਨਹੀਂ ਵੀ ਕਿ- ਕਿੱਥੋਂ ਇਹ ਸ਼ੁਰੂ ਹੁੰਦਾ ਤੇ ਕਿੱਥੋਂ ਇਹ ਕਿੱਥੇ ਤੱਕ ਜਾਂਦਾ ਹੈ। ਇਹਦਾ ਬਹੁਤ ਵੱਡਾ ਇਤਿਹਾਸ ਹੈ। ਇਸ ਮ- ਬਰੋਟੇ ਨੂੰ, ਦਰਖਤ ਦਾ ਮੈਨੂੰ ਕੋਈ ਪਤਾ ਨਹੀਂ ਹੈਗਾ। ਇਹਦੀਆਂ ਜੜ੍ਹਾਂ ਦਾ ਨਹੀਂ ਪਤਾ ਲੱਗਦਾ, ਇਹਦਾ ਤਣੇ ਦਾ ਨਹੀਂ ਪਤਾ ਲੱਗਦਾ, ਤਣਾ ਕਿੱਥੇ ਤੱਕ ਹੈ। ਵੱਡੇ ਵੱਡੇ ਜਾਨਵਰ ਇੱਥੇ ਰਹਿੰਦੇ ਨੇ, ਜਿਨ੍ਹਾਂ ਤੋਂ ਮੈਨੂੰ ਵੀ ਡਰ ਲੱਗ ਰਿਹਾ। ਤੇ ਬਹੁਤ ਵੱਡਾ ਇੱਥੇ ਸਮੈਲ ਵੀ ਜਾਨਵਰਾਂ ਦੇ ਬਿੱਠਾਂ ਦੀ ਬਹੁਤ ਆਉਂਦੀ ਹੈ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕਿੱਧਰ ਨੂੰ ਜਾਣਾ ਹੁਣ। ਪਿੱਛੇ ਤੇ ਜਾ ਕੇ ਮੈਂ ਘੁੰਮ ਰਿਹਾ ਕਿਉਂਕਿ ਜੰਗਲ ਬਹੁਤ ਵੱਡਾ ਹੈ, ਜੰਗਲ ਦੀ ਹੈ, ਜੰਗਲ ਦੀ ਤਰ੍ਹਾਂ ਹੈ। ਕੋਈ ਜਾਨਵਰ ਹੋਰ ਇੱਥੇ ਹੋਰ ਵੀ ਕੋਈ ਜ਼ਹਿਰੀਲਾ ਜਾਨਵਰ ਵੀ ਹੋ ਸਕਦਾ। ਮੈਂ ਥੋੜ੍ਹਾ ਇੱਕ ਅੰਦਰ ਵੜ ਗਿਆ ਇਹਦੇ। ਬਹੁਤ ਵੱਡਾ ਇਤਿਹਾਸ ਆ। ਦੇਖ ਮੋਰ ਦੇਖੋ ਕਿੰਨੇ ਇੱਥੇ ਵੱਡੇ ਵੱਡੇ ਜਾਨਵਰ ਰਹਿੰਦੇ ਨੇ। ਇੱਥੇ ਇੱਕ ਮਹੰਤ ਜੀ ਰਹਿੰਦੇ ਨੇ ਜਿਹੜੇ, ਉਹਨਾਂ ਨਾਲ ਵੀ ਤੁਹਾਨੂੰ ਮੈਂ ਗੱਲ ਕਰਾਵਾਂਗਾ। ਮਹੰਤ ਜੀ ਦੇਖੋ ਬਾਹਰ ਜ਼ਿਮੀਂਦਾਰ ਹੈ ਆਪਣੇ, ਉਹਨਾਂ ਦਾ ਟਰੈਕਟਰ ਲੱਗਿਆ ਹੋਇਆ ਬਾਹਰ, ਮਤਲਬ ਪਿੱਛੇ ਹਟ ਰਹੇ ਨੇ। ਸਰਕਾਰ ਦਾ ਇਹ ਨੋਟਿਸ 'ਚ ਹੈ। ਇਹ ਮਹੰਤ ਜੀ ਬੈਠੇ ਨੇ। ਇੱਕ ਮਿੰਟ ਮੈਂ ਤੁਹਾਡੀ ਮਹੰਤ ਜੀ ਨਾਲ ਵੀ ਗੱਲ ਕਰਾਉਣਾ। ਪਿੰਡ ਦੇ ਵੀ ਦੋ ਕੁ ਬੰਦੇ ਬੈਠੇ ਨੇ। ਮਹੰਤ ਜੀ, ਕਿੰਨਾ ਖੇਤਰਫਲ ਹੈ ਬਾਬਾ ਜੀ ਦਾ?
कुछ कह नहीं सकते जी, नापा तोला नहीं है, कुछ नहीं कह सकते मैं कितना है।
ਬੰਤ ਅੱਜ ਕੱਲ੍ਹ ਹੈ।
कोई चार किले बता देता है, कोई पाँच किले बता देता है, कोई चार, चार तीन किले बता देता है।
ਕਿੰਨਾ ਹੋਏਗਾ ਲਗਭਗ?
ਆਏ ਨਹੀਂ ਪਤਾ ਸਾਡੇ ਤਾਂ ਪਹਿਲਾਂ ਦੀ, ਅਸੀਂ ਤਾਂ ਦੇਖਦੇ ਹਾਂ ਬਸ ਇੱਕ
ਫਿਰ ਵੀ ਅੰਦਾਜ਼ਨ ਤੁਹਾਡਾ ਕਿੰਨਾ ਹੋਏਗਾ?
ਤਾਜ਼ਾ ਤਾਂ ਆਹੀ ਚਾਰ ਪੰਜ ਕਿੱਲੇ ਸੁਣਦੇ ਹਾਂ ਬਸ ਇੰਨਾ।
ਬਹੁਤ ਵੱਡਾ ਹੈ ਨਾ ਜੀ। ਬਾਬਾ ਜੀ, ਅੰਦਰ ਤੇ ਜਾ ਕੇ ਬਹੁਤ ਜਾਨਵਰ ਬਹੁਤ ਨੇ।
हम जानवर रहते हैं, कोयल है, मोर है, उल्लू है,
ਜਾਨਵਰ ਬਹੁਤ ਨੇ। ਹਾਂ ਹਾਂ।
ਸਭ ਜਾਨਵਰ ਹੈ।
ਕੋਚਰੀ है,
ਐ
फिर चिड़िया है, बाबे है, ਸੱਪ है।
ਸੱਪ ਬਹੁਤ ਹੈ, ਗਿੱਦੜ ਗੁੱਦੜ ਵੀ ਆ ਜਾਂਦੇ ਆ।
ਗਿੱਦੜ ਵੀ ਆਏ ਨੇ ਜੀ?
ना, गिद्दड़ नहीं आए, उधर आ जाते हैं खेतों में, इधर नहीं आए अभी।
ਉਹ ਪਾ ਲਾਈਨ ਲੂਨ ਪਰ ਆ ਜਾਂਦੇ ਆ ਕਿਤੇ ਕਿਤੇ ਫੇਰ ਜਾਂਦੇ।
अच्छा, सांप बहुत है।
हाँ,
ਸੱਪ ਤਾਂ ਬਹੁਤ।
मैं तो फिर इसके लेके घूम रहा हूँ, सारे सभी घूम रहे हैं।
ऐसे नहीं दिखते, किसी भागशाली कोई दिखते हैं वो।
ਓਕੇ, ਠੀਕ ਹੈ।
हाँ।
ਇਸ ਇੱਥੇ ਕੋਈ ਇਤਿਹਾਸ ਵੀ ਹੈ ਬਾਬਾ ਜੀ ਮੰਦਿਰ ਦੇ ਵਿੱਚ? ਫਿਰ ਕੋਈ ਅਹ, ਤੁਹਾਡਾ ਕੋਈ ਕੋਈ ਦਿਹਾੜਾ ਜਿੱਕਣ ਕਿਸੇ ਅਮ, ਸਾਲ ਦੇ ਵਿੱਚ ਇੱਕ ਕੋਈ ਦਿਹਾੜਾ ਕੋਈ ਲੱਗਦਾ ਹੋਵੇ?
हाँ, अभी पच्चीस जेठ का मनाया जाएगा।
ਉਸ ਦਿਨ ਕਿਆ ਹੁੰਦਾ ਇੱਥੇ?
पच्चीस जेठ को प्रोग्राम होता है, यहाँ भंडारा होता है।
ਤੇ ਭੰਡਾਰਾ होता है
पच्चीस जेठ को बाबा की बरसी होती है समाधि वालों की, बाबा बुद्धगिर जी की।
इनकी बुद्धगिर की।
किसानों के बारे में होती है, खेत बारे में, किसानों के बारे में होती है, भाई फसल अच्छी होवे, बरसात जो है खूब देवे भगवान, क्या सुख शांति से बढ़िया फसल होवे, नुकसान ना होवे।
हम्म।
ज़मींदारों के लिए भंडारा होता है।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਹੈਗਾ ਜੀ ਮੰਦਿਰ। ਮੰਦਿਰ ਦਾ ਨਾਂ ਕੀ ਹੈ ਬਾਬਾ ਜੀ?
ਸ਼ਿਵ ਮੰਦਿਰ ਹੈ।
ਇਹ ਸ਼ਿਵ ਮੰਦਿਰ ਹੈ। ਮੈਂ ਪਿੰਡ ਤੋਂ ਇਹ ਸ਼ੁਰੂ ਕਰਿਆ ਸੀ ਚੈਨਲ, ਸ਼ਿਵ ਮੰਦਿਰ ਗੁਰਦੁਆਰਾ ਸਾਹਿਬ ਸ਼ਿਵ ਮੰਦਿਰ ਤੋਂ ਸ਼ੁਰੂ ਕਰਿਆ ਸੀ। ਅੱਜ ਵੀ ਤੁਹਾਨੂੰ ਇਹ ਇੱਥੇ ਮੰਦਿਰ ਦੇ ਦਿਖਾਉਣਾ ਦਰਸ਼ਨ। ਸ਼ਿਵ ਮੰਦਿਰ ਹੈ ਤੇ ਇਹ ਮੰਦਿਰ ਕਾਫੀ ਇਹਨਾਂ ਨੇ ਵਧੀਆ ਬਣਾਇਆ ਹੋਇਆ। ਅੰਦਰ ਹੈ, ਸੱਪ ਸੁੱਪ ਬਹੁਤ ਨੇ ਕਹਿੰਦੇ, ਪਰ ਇੱਥੇ ਕਿਸੇ ਨੂੰ ਡੱਸਦੇ ਨਹੀਂ ਹੈ। ਕੋਈ ਸੱਪ ਨਹੀਂ ਇੱਥੇ ਡੱਸਦਾ ਕਿਸੇ ਨੂੰ। ਸ਼ਿਵ ਮੰਦਿਰ ਹੈ ਇਹ, ਇੱਥੇ ਅੰਦਰ ਇਹਦੇ ਬਣਾਇਆ ਹੋਇਆ ਤੇ ਇੱਥੇ ਮਹੰਤੀ ਰਹਿੰਦੇ ਨੇ। ਸੋ ਧੰਨਵਾਦ ਹੈ ਸਾਰੇ ਬੰਦਿਆਂ, ਸਾਰੇ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ, ਮੰਦਿਰ ਸ਼ਿਵ ਮੰਦਿਰ ਹੈ, ਰਮਾਇਣ ਦਾ ਪਾਠ ਹੈ, ਸਭ ਸਾਰੀਆਂ ਸ਼ਕਤੀਆਂ ਜੋ ਵੀ ਇੱਥੇ ਪ੍ਰਵੇਸ਼ ਨੇ ਸ਼ਿਵ ਸ਼ਿਵ ਜੀ ਮਹਾਰਾਜ ਦੀਆਂ। ਸੋ ਬੇਨਤੀ ਹੈ, ਚੈਨਲ ਨੂੰ ਲਾਇਕ ਕਰੋ। ਧੰਨਵਾਦ।